ਸੈਕਟਰੀ ਨੇ Ministry of Chemical and Fertilizer ਤੇ ਉਹਨਾਂ ਵੱਲੋਂ ਡੀਓ ਜਿਹੜੇ ਨੇ ਅ, ਜਿਹੜੇ ਟੌਪ ਹੰਡਰਡ ਜਿੱਥੇ ਕਿ ਕੈਮੀਕਲ ਫਰਟੀਲਾਈਜ਼ਰਸ ਦੀ ਜਿਹੜੀ ਕੰਜ਼ੰਪਸ਼ਨ ਹੁੰਦੀ ਹੈ ਜ਼ਿਲ੍ਹਿਆਂ ਦੀ, ਤੇ ਉਹ ਪ੍ਰਾਪਤ ਹੋਏ ਹੈ ਤੇ ਉਹਨਾਂ ਵੱਲੋਂ ਜੋ ਅ, ਸੁਝਾਅ ਦਿੱਤੇ ਹੋਏ ਨੇ ਤੇ ਡੈਫੀਨੇਟਲੀ ਹੋਰ ਸ਼ਿੱਦਤ ਦੇ ਨਾਲ ਤੇ ਉਹਦੇ 'ਚ ਇਨਫੈਕਟ ਮੈਂ ਅ, ਇਹ ਪੱਤਰ ਜਿਹੜਾ ਸੀਗਾ ਪ੍ਰਾਪਤ ਹੋਣ ਤੋਂ ਉਪਰੰਤ ਅ, ਜਿਹੜੇ ਖੇਤੀਬਾੜੀ ਵਿਭਾਗ ਹੋ ਗਿਆ ਤੇ ਆਪਣੇ ਜਿਹੜੇ ਐਸਡੀਐਮ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਇਹਨਾਂ ਸਾਰਿਆਂ ਦੀ ਇੱਕ ਜੁਆਇੰਟ ਮੀਟਿੰਗ ਜਿਹੜੀ ਹੈ ਮੈਂ ਐਸੇ ਹਫਤੇ ਕਰ ਚੁੱਕਾ ਐਂਡ ਉਹਦੇ 'ਚ ਇਹੀ ਗੱਲ ਕੀਤੀ ਹੈ ਕਿ ਅ, ਇੱਕ ਕੈਂਪਸ ਜਿਹੜੇ ਨੇ ਆਪਾਂ ਫੋਕਸ, ਜਿਨ੍ਹਾਂ ਦਾ ਨਿਰੋਲ ਫੋਕਸ ਜਿਹੜਾ ਹੈ ਸਿਰਫ ਤੇ ਸਿਰਫ ਹੋਏਗਾ ਕਿ ਜਿਹੜੇ ਆਪਣੇ ਕੈਮੀਕਲ ਫਰਟੀਲਾਈਜ਼ਰ ਨੇ, ਯੂਰੀਆ ਜਿਹੜੇ ਹੈ, ਇਹਦੀ ਆਪਾਂ ਖਪਤ ਨੂੰ ਅ, ਜਿਹੜਾ ਘਟਾਈਏ।
ਦੇਖੋ ਜੀ, ਜਿਵੇਂ ਹੁਣ ਝੋਨੇ ਦੀ ਫਸਲ ਹੁੰਦੀ ਆ, ਉੱਤੇ ਮ- ਦੋ ਢਾਈ ਤਿੰਨ ਕੁ ਬੋਰੀਆਂ ਤੱਕ, ਕਣਕ ਦੀ ਵੀ ਮੰਨ ਕੇ ਕੋਈ ਤਿੰਨ ਬੋਰੀਆਂ, ਕੋਈ ਸਾਢੇ ਤਿੰਨ, ਇੱਥੇ ਕੁ ਤੱਕ ਐਵਰੇਜ ਆ।
ਹੂੰ। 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 ਹੂੰ।
ਬਾਕੀ ਹਰੇਕ ਦੀ ਅੱਡੋ ਅੱਡ ਸਮਝ ਆ, ਕੋਈ ਕਿੰਨੀਆਂ ਕੁ ਪਾਉਂਦਾ।
ਪਰ ਖੇ
ਦੇਖੋ, ਜਿੱਥੋਂ ਜੀ ਲੱਗਦਾ ਵੀ ਕਣਕ ਮਾੜੀ ਰਹਿੰਦੀ ਆ, ਉੱਥੇ ਕਿਸਾਨ ਹੋਰ ਕੋਈ ਹਜੇ ਉਹ ਨਹੀਂ ਕਰ ਰਹੇ ਸੀ ਕਿ ਯੂਰੀਏ ਦੀ ਉਹ ਹੈ, ਉੱਥੇ ਇੱਕ ਇੱਕ ਬੋਰੀ ਅਲੱਗ ਨਾ ਵੀ ਯੂਰੀਏ ਦੀ ਲਾ ਦਿਓ, ਉਹਦੇ ਨਾਲ ਝਾੜ 'ਤੇ ਥੋੜ੍ਹਾ ਫਰਕ ਪੈਂਦਾ।
ਹੂੰ। ਹੂੰ।
ਦੇਖੋ ਜੀ, ਜੇ ਖੇਤੀ ਮਾਹਰ ਤਾਂ ਕਹਿ ਰਹੇ ਨੇ ਜੇ ਯੂਰੀਆ ਦਿੱਤਾ ਤਾਂ ਸਰਕਾਰ ਨੇ ਪਹਿਲਾਂ ਜਿਹੜੀਆਂ ਫਸਲਾਂ ਹੁੰਦੀਆਂ ਤੀਆਂ ਇਦੋਂ ਪਹਿਲਾਂ ਜਦੋਂ ਪੁਰਾਣੇ ਬਜ਼ੁਰਗ ਦੱਸਦੇ ਨੇ, ਉਦੋਂ ਬਿਨਾਂ ਯੂਰੀਆ ਤੋਂ ਹੀ ਹੁੰਦੀਆਂ ਤੀਆਂ।
ਹੂੰ। ਹੂੰ। ਹੂੰ।
ਜੇ ਲਾਇਆ ਤਾਂ ਇਹਦੇ ਸਰਕਾਰ ਦੀ ਉਹ ਹੈ, ਸਰਕਾਰ ਨਹੀਂ ਦਿੱਤਾ ਤਾਂ ਸਰਕਾਰ ਦੇ ਕਰਕੇ ਇਹ ਯੂਰੀਆ ਲੋਕ ਪਾਉਣਾ ਸ਼ੁਰੂ ਕਰਿਆ।
ਹੂੰ। ਹੂੰ।
ਲੋਕਾਂ ਨੂੰ ਕਿਹੜਾ ਪਤਾ ਸੀਗਾ ਯੂਰੀਆ ਬਾਰੇ।
ਖੇਤੀਬਾੜੀ ਅਧਿਕਾਰੀ ਤੁਹਾਨੂੰ ਕੋਈ ਗਾਈਡਲਾਈਨ ਦਿੰਦੇ ਨੇ ਕਿ ਵੀ ਇੰਨਾ ਯੂਰੀਆ ਪਾਓ, ਇੰਨਾ ਨਾ ਪਾਓ?
ਦੇਖੋ ਜੀ, ਕੋਈ ਹਜੇ ਆਪਣੇ ਪਿੰਡ 'ਚ ਕੋਈ ਕੈਂਪ ਕੁੰਪ ਲੱਗਿਆ ਨਹੀਂ। ਜਦੋਂ ਕੋਈ ਲੱਗਦਾ ਫਿਰ ਆਪਾਂ ਸੁਣਨ ਜਾਂਦੇ ਹਾਂ, ਉਸ ਹਿਸਾਬ ਨਾਲ ਆਪਾਂ ਉਹਦੇ ਦੇਖਦੇ ਹਾਂ।
ਹੂੰ।
ਯੂਰੀਆ ਖਾਦ ਦੇਖੋ ਜੀ, ਜੇ ਤਾਂ ਹੈਗਾ ਆਪਣਾ ਘਰ ਦਾ ਵਾਹਣ, ਉਹਦੇ 'ਚ ਤਾਂ ਥੋੜ੍ਹੇ ਨਾਲ ਵੀ ਸਰ ਜਾਂਦਾ ਹੈ। ਜਿਹੜਾ ਆਪਣੇ ਠੇਕੇ ਹਿੱਸਿਆਂ ਦੇ ਵਾਹਣ ਨੇ, ਜਿਵੇਂ ਹੁਣ ਮ ਤਿੰਨ ਫਸਲਾਂ ਲੈਣੀਆਂ ਨੇ, ਫਿਰ ਉਹਨਾਂ 'ਚ ਯੂਰੀਏ ਦੀ ਆਹ ਡੋਜ਼ ਵੱਧਦੀ ਹੈ। ਜੇ ਦੋ ਲੈ ਦੋ ਬੀਜਦੇ ਆਪਾਂ ਕਣਕ ਝੋਨਾ ਬੀਜਦੇ ਹਾਂ, ਉਹਦੇ 'ਚ ਘੱਟ ਖਪਤ ਹੁੰਦੀ ਹੈ।
ਕਾ ਕਾਰਨ ਕਿਉਂ ਵੱਧ?
ਉਹਨਾਂ 'ਚ ਆਹੀ ਜੀ ਆਪਣਾ ਰੂੜੀ ਰਾੜੀ ਦੀ ਖਾਦ ਨਹੀਂ ਪੈਂਦੀ ਜੀ, ਬਦਲਵੇਂ ਬੰਦੇ ਆਉਂਦੇ ਨੇ, ਵਾਹਣ ਦਾ ਭੇਤ ਨਹੀਂ ਹੁੰਦਾ ਜੀ, ਅਗਲਾ ਵੀ ਕਿਤੇ ਮਾੜੀ ਨਾ ਰਹਿ ਜੇ ਫਸਲ, ਉਹਦੇ ਕਰਕੇ ਝਾੜ ਘਟਾਉਂਦਾ ਹੀ ਹੈ ਇਹ, ਵਧਾਉਂਦਾ ਨਹੀਂ ਗਾ ਜੇ ਵੱਧ ਪਾਵਾਂਗੇ।
ਫਿਰ ਕਿਸਾਨ ਜ਼ਿਆਦਾ।